ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਆਪਾਂ ਤੁਹਾਨੂੰ ਅੱਜ ਮੌਸਮ ਦੀ ਜਾਣਕਾਰੀ ਦੱਸਦੇ ਹਾਂ। ਜਿਵੇਂ ਕਿ ਕੱਲ੍ਹ ਦੀ ਆਪਾਂ ਤੁਹਾਨੂੰ ਪਤਾ ਲੱਗ ਹੀ ਗਿਆ ਕਿ ਕਿਤੇ ਕਿਤੇ ਬਾਰਿਸ਼ ਪੈ ਰਹੀ ਸੀ, ਕਿਤੇ ਬੱਦਲਵਾਈ ਅਤੇ ਮਾੜਾ ਜਿਹਾ ਠੰਡ ਦਾ ਮਾਹੌਲ ਬਣਿਆ ਹੋਇਆ ਸੀਗਾ। ਕੱਲ੍ਹ ਸੂਰਜ ਦੇਖਣ ਨੂੰ ਮਿਲਿਆ ਅਤੇ ਬਾਅਦ ਬੱਦਲ ਵੀ ਚਲੇ ਰਹੇ ਆ। ਇੱਦਾਂ ਹੀ ਅੱਜ ਦਿਨ ਵਧੀਆ ਸਾਫ਼ ਸੁਥਰਾ ਲੱਗੂਗਾ ਆਪਣੇ ਪੰਜਾਬ ਦੇ ਵਿੱਚ, ਜਿੱਦਾਂ ਕਿ ਇਹ ਕਈ ਹਿੱਸਿਆਂ ਦੇ ਵਿੱਚ ਥੋੜ੍ਹੀ ਬਹੁਤੀ ਬੱਦਲਵਾਈ ਵੀ ਰਹੂਗੀ। ਬੱਦਲਵਾਈ ਦੇ ਨਾਲ ਹਵਾਵਾਂ ਤੇਜ਼ ਵਗਣਗੀਆਂ, ਯਾਨੀ ਕਿ ਪੰਦਰਾਂ ਤੋਂ ਵੀਹ ਦੀ ਸਪੀਡ ਦੇ ਵਿੱਚ। ਅਤੇ ਕੱਲ੍ਹ ਨੂੰ ਪੰਜ ਤਰੀਕ ਨੂੰ ਯਾਨੀ ਕਿ ਹੋਰ ਹਵਾਵਾਂ ਤੇਜ਼ ਦਾ ਰੁੱਖ ਫੜਨਗੀਆਂ। ਅਤੇ ਇਹ ਜਿਹੜੀ ਅੱਜ ਦੀ ਤਾਜ਼ਾ ਅਪਡੇਟ ਆ। ਅਤੇ ਤੁਹਾਨੂੰ ਹੋਰ ਅਸੀਂ ਦੱਸਦੇ ਹਾਂ ਕਿ ਜਿਵੇਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਆਪਣੀ ਜਿਹੜੀ ਅਪਡੇਟ ਅਗਲੀ ਆ ਰਹੀ ਆ ਤੁਹਾਨੂੰ ਦੱਸਦੇ ਹਾਂ। ਜਿਵੇਂ ਕਿ ਕੱਲ੍ਹ ਨੂੰ, ਕੱਲ੍ਹ ਦੀ ਕੱਲ੍ਹ ਦੀ ਤੁਹਾਨੂੰ ਅਪਡੇਟ ਦੱਸਾਂਗੇ। ਜਿੱਦਾਂ ਕਿ ਅੱਜ ਦੀ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਦਈਏ, ਧੁੱਪ ਵਧੀਆ ਲੱਗੂਗੀ, ਦਿਨ ਪੂਰਾ ਕਰੜਾ ਲੱਗੂਗਾ, ਪਰ ਨਾਲ ਹਵਾਵਾਂ ਤੇਜ਼ ਜ਼ਰੂਰ ਵਗਣਗੀਆਂ। ਬੱਦਲਵਾਈ ਤੁਹਾਨੂੰ ਕਿਤੇ ਮਾੜੀ ਮੋਟੀ ਨਜ਼ਰ ਆਊਗੀ, ਕੋਈ ਇਹ 'ਚ ਖਾਸ ਕੋਈ ਇਹੋ ਜਿਹਾ ਕੋਈ ਅੱਜ ਮੀਂਹ ਦਾ ਪ੍ਰੋਗਰਾਮ ਹੈ ਹੀ ਨਹੀਂ ਗਾ। ਜਿਹੜਾ ਉਹਨੇ ਪਾਇਆ ਉਹਨੇ ਧੁੱਪ ਲਾ ਕੇ ਸੁਕਾਉਣਾ ਵੀ ਹੈ ਬਾਈ ਜੀ। ਧੰਨਵਾਦ ਜੀ, ਸਾਡੇ ਚੈਨਲ ਨਾਲ ਜੁੜੇ ਰਹੋ ਜੀ।